ਦਿਮਾਗ ਦੇ ਵਿੱਚ ਇੱਕ chipp ਨੂੰ ਫਿੱਟ ਕਰ ਦਿੱਤਾ ਗਿਆ ਤੇ ਫਿਰ ਜਿਹੜੇ ਮਨੁੱਖੀ ਦਿਮਾਗ ਦੇ ਸੰਦੇਸ਼ ਸੀ, ਉਸ chipp ਨੇ ਉਹਨਾਂ ਮੈਸੇजेस ਨੂੰ ਡਿਕੋਡ ਕੀਤਾ ਤੇ ਫਿਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਗੱਲ ਵੈਸੇ ਨਾਰਮਲ ਨਹੀਂ ਲੱਗਦੀ, ਹਾਲਾਂਕਿ ਤੁਸੀਂ ਇਸ ਗੱਲ ਤੇ ਯਕੀਨ ਵੀ ਨਹੀਂ ਕਰੋਗੇ, ਪਰ ਇੱਕ ਸੱਚ ਹੈ। ਐਲੋਨ ਮਸਕ ਦੀ ਕੰਪਨੀ ਨੇ ਇਹ ਦਾਅਵਾ ਕੀਤਾ ਹੈ ਕਿ ਉਸ ਨੇ B C I chipp ਨੂੰ ਮਨੁੱਖੀ ਦਿਮਾਗ ਵਿੱਚ ਫਿੱਟ ਕੀਤਾ, ਜਿਸ ਦੇ ਟ੍ਰਾਇਲ ਸਫਲ ਹੋਏ ਹਨ। B C I chipp ਹੈ ਕੀ ਹੈ? ਬ੍ਰੇਨ ਕੰਪਿਊਟਰ ਇੰਟਰਫੇਸ ਇਸ ਦਾ ਨਾਮ ਦਿੱਤਾ ਗਿਆ। ਸਰਜਰੀਆਂ ਕੀਤੀਆਂ ਗਈਆਂ ਬਕਾਇਦਾ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਲੋਕਾਂ ਦੇ ਦਿਮਾਗ ਦੇ ਵਿੱਚ ਇਹ chipp ਫਿੱਟ ਕੀਤੀ ਗਈ। ਇਹ chipp ਹੈ ਕੀ ਹੈ? ਇਹ chipp ਫਿੱਟ ਕਿਉਂ ਕੀਤੀ ਗਈ? ਇਹ ਬਹੁਤ ਵੱਡੇ ਸਵਾਲ ਨੇ। ਤੁਹਾਡੇ ਮਨਾਂ ਦੇ ਵਿੱਚ ਵੀ ਸਵਾਲ ਸੀ, ਮੇਰੇ ਮਨ ਦੇ ਵਿੱਚ ਵੀ ਸਵਾਲ ਸੀ, ਜਦੋਂ ਮੇਰੇ ਸਾਹਮਣੇ ਇਹ ਆਰਟੀਕਲ, ਇਹ ਤਮਾਮ ਤਰ੍ਹਾਂ ਦੀਆਂ ਜਾਣਕਾਰੀਆਂ ਜਨਤਕ ਹੋਈਆਂ, ਕਿਉਂਕਿ ਇੰਟਰਸਟਿੰਗ ਸਟੋਰੀ ਇਸ ਕਰਕੇ ਬਣ ਜਾਂਦੀ ਹੈ ਕਿ ਆਖਰਕਾਰ ਮਨੁੱਖੀ ਦਿਮਾਗ ਦੇ ਵਿੱਚ chipp ਇਹ ਕਿਸ ਤਰੀਕੇ ਦੇ ਨਾਲ ਸੰਭਵ ਹੋ ਸਕਦੀ ਹੈ। ਦਰਅਸਲ ਐਲੋਨ ਮਸਕ ਦੀ ਕੰਪਨੀ ਨਿਊਰੋਲਿੰਕ ਨੇ ਦਾਅਵਾ ਕੀਤਾ ਕਿ ਉਸ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲੀ ਸਰਜਰੀ ਜਿਹੜੀ ਉਹ ਸਫਲ ਕਰ ਦਿੱਤੀ ਹੈ ਕਿ ਜਿਹੜੀ ਕਿ ਅਪਾਹਜ ਸ਼ਖਸ ਤੇ ਕੀਤੀ ਗਈ, ਭਾਵ ਕਿ ਉਹ ਤੁਰਨ ਫਿਰਨ ਦੇ ਵਿੱਚ ਅਸਮਰੱਥ ਸੀ, ਜਿਸ ਦੀ ਰੀੜ੍ਹ ਦੀ ਹੱਡੀ ਦੇ ਹੱਡੀ ਤੇ ਗੰਭੀਰ ਸੱਟ ਲੱਗੀ, ਜਿਸ ਤੋਂ ਬਾਅਦ B C I card brain computer interface ਨੂੰ ਮਨੁੱਖੀ ਦਿਮਾਗ ਵਿੱਚ ਸਰਜਰੀ ਨਾਲ ਫਿੱਟ ਕਰ ਦਿੱਤਾ ਗਿਆ। ਫਿਰ ਜਿਹੜੇ ਮਨੁੱਖੀ ਦਿਮਾਗ ਦੇ ਸੰਦੇਸ਼ ਸੀ, ਉਹ B C I ਨੇ ਰਿਸੀਵ ਕੀਤੇ ਤੇ ਫਿਰ ਸੰਦੇਸ਼ ਤੇ ਰਿਐਕਟ ਕੀਤਾ, ਭਾਵ ਕਿ ਕੰਮ ਕਰਨਾ ਸ਼ੁਰੂ ਕੀਤਾ। ਸਮਝ ਗਏ ਹੋਵੋਗੇ ਕਿ ਮਨੁੱਖੀ ਦਿਮਾਗ ਨੂੰ B C I ਨਾਲ ਜੋੜਿਆ ਗਿਆ ਤੇ ਫਿਰ ਉਸ ਤੋਂ ਬਾਅਦ ਜੋ ਕੰਮ ਅਪਾਹਜ ਸ਼ਖਸ ਕਰਵਾਉਣਾ ਚਾਹੁੰਦਾ ਸੀ, ਉਹ ਵਾਇਆ ਬ੍ਰੇਨ ਕੰਪਿਊਟਰ ਇੰਟਰਫੇਸ ਨੇ ਕਰਕੇ ਦਿਖਾਏ। ਇਹ ਬੜੀ ਹੈਰਾਨੀ ਵਾਲੀ ਖਬਰ ਹੈ ਕਿ ਹੁਣ ਮਨੁੱਖੀ ਦਿਮਾਗ B C I ਨਾਲ ਕਨੈਕਟ ਕਰ ਦਿੱਤਾ ਗਿਆ, ਯਾਨੀ ਕਿ ਆਉਣ ਵਾਲੀ ਜ਼ਿੰਦਗੀ ਕਿੰਨੀ ਜ਼ਿਆਦਾ ਘਾਤਕ ਤੇ ਇਸ ਚੀਜ਼ ਨੂੰ ਮਿਸਯੂਜ਼ ਕੀਤਾ ਕੀਤਾ ਜਾ ਸਕਦਾ ਹੈ ਤੇ ਇਸ ਦੇ ਆਉਣ ਵਾਲੇ ਨੈਗੇਟਿਵ ਤੇ ਪੋਜ਼ਿਟਿਵ ਇੰਪੈਕਟ ਕੀ ਪੈਣਗੇ, ਇਹਨਾਂ ਤੇ ਵੀ ਚਰਚਾ ਬੜੀ ਹੋਣੀ ਬਣਦੀ ਹੈ। ਤਾਂ B C I card ਦਾ ਜ਼ਿਕਰ ਕੀਤਾ ਕਿ ਬ੍ਰੇਨ ਕੰਪਿਊਟਰ ਇੰਟਰਫੇਸ ਹੈ, ਐਲੋਨ ਮਸਕ ਦਾਅਵਾ ਕਰ ਰਹੇ ਸੀ, ਤਾਂ ਕੰਪਨੀ ਨੇ ਇਹ ਦਾਅਵਾ ਕੀਤਾ ਹੈ ਕਿ ਨਿਊਰੋ ਟੈਕਨੋਲੋਜੀ ਵਿੱਚ ਇੱਕ ਦਿਨ ਦੇ ਵਿੱਚ ਦੋ ਸਰਜਰੀਆਂ ਕੀਤੀਆਂ ਗਈਆਂ, ਜਿਸ ਵਿੱਚ ਦੋਨੋਂ ਲੋਕ ਜਿਹੜੇ ਠੀਕ ਨੇ। ਹਾਲਾਂਕਿ ਕੰਪਨੀ ਨੇ ਇਹ ਵੇਰਵੇ ਸਾਂਝੇ ਨਹੀਂ ਕੀਤੇ ਕਿ ਲੋਕ ਕਿੱਥੋਂ ਦੇ ਸੀ, ਇਹ ਕਿੱਥੋਂ ਦੇ ਰਹਿਣ ਵਾਲੇ ਸੀ, ਪਰ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਯੂ ਐਸ ਰੈਗੂਲੇਟਰਸ, ਯਾਨੀ ਕਿ ਅਮਰੀਕਨ ਰੈਗੂਲੇਟਰਸ ਨੇ ਇਹਨਾਂ ਦੀ ਕੰਪਨੀ ਨੂੰ ਇਜਾਜ਼ਤ ਦਿੱਤੀ ਕਿ ਉਹ ਸਰਜਰੀ ਇਸ ਤਰੀਕੇ ਦੇ ਨਾਲ ਕਰ ਸਕਦੇ ਹੈ। ਜਨਵਰੀ ਦੋ ਹਜ਼ਾਰ ਚੌਵੀ ਦੀ ਗੱਲ ਕੀਤੀ ਗਈ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੇ ਪਹਿਲੀ ਸਰਜਰੀ ਸਫਲ ਕਰ ਦਿੱਤੀ ਹੈ। ਭਾਵ ਕਿ ਜਿਹੜੇ ਲੋਕ ਅਪਾਹਜ ਨੇ, ਤੁਰਨ ਫਿਰਨ ਦੇ ਵਿੱਚ ਅਸਮਰੱਥ ਨੇ, ਉਹਨਾਂ ਤੇ ਇਹ ਸਰਜਰੀ ਕੀਤੀ ਗਈ ਹੈ ਕਿ ਉਹ ਆਪਣਾ ਕੰਮ ਠੀਕ ਢੰਗ ਨਾਲ ਕਰ ਸਕਣ, ਯਾਨੀ ਕਿ ਦਿਮਾਗ ਦਿਮਾਗ ਨੂੰ ਬ੍ਰੇਨ ਕੰਪਿਊਟਰ ਇੰਟਰਫੇਸ ਨਾਲ ਜੋੜਿਆ ਗਿਆ ਤੇ ਉਸ ਤੋਂ ਬਾਅਦ B C I ਨੇ ਜੋ ਇੰਟਰਫੇਸ ਹੈ ਉਸ ਨੇ ਰਿਐਕਟ ਕੀਤਾ, ਜੋ ਦਿਮਾਗ ਕੰਮ ਕਰਵਾਉਣਾ ਚਾਹੁੰਦਾ ਸੀ ਉਹ ਉਸ chipp ਨੇ ਕਰਕੇ ਦਿਖਾ ਦਿੱਤੇ ਹੈ। ਯਾਨੀ ਕਿ ਦਿਮਾਗ ਦੇ ਵਿੱਚ chipp ਲੱਗ ਚੁੱਕੀ ਹੈ। ਇਹ ਗੱਲਾਂ ਕੋਈ ਹਵਾ ਦੇ ਵਿੱਚ ਨਹੀਂ ਹਨ, ਇਹ ਫੈਕਟ ਬੇਸ ਗੱਲਾਂ ਨੇ। ਜੋ ਕੁਝ ਐਲੋਨ ਮਸਕ ਕਹਿਣਾ ਚਾਹੁੰਦੇ ਨੇ, ਵਿਸ਼ਵ ਦੇ ਮੰਨੇ ਪਰਮੰਨੇ ਅਮੀਰ ਕਾਰੋਬਾਰੀਆਂ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੀ ਚਰਚਾ ਕਿਸੇ ਵੇਲੇ ਡੋਨਲਡ ਟਰੰਪ ਨਾਲ ਵੀ ਹੁੰਦੀ ਰਹੀ। ਜਾਣਕਾਰੀ ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। Thank you so much.